ਮੈਂ ਬਿਆਨ ਲਿਖਤ ਦਿੱਤਾ ਹੈਗਾ, ਮੈਂ ਬਿਆਨ ਲਿਖਤ ਦਿੱਤਾ ਹੈਗਾ, ਮੈਂ ਕੋਈ ਮੂੰਹ ਜ਼ਬਾਨੀ ਨਹੀਂ ਦਿੱਤਾ। ਜਿਸ ਪਾਰਟੀ ਨੇ ਮੇਰੇ ਅਗੇਂਸਟ, ਬੀਜੇਪੀ ਨੇ ਕੋਈ ਐਕਸ਼ਨ ਲੈਣਾ ਲਵੇ, ਫਿਰ ਮੈਂ ਤੁਹਾਨੂੰ ਸਾਰਾ ਡਿਟੇਲ ਦੱਸ ਦਿਆਂਗਾ। ਹਾਲੇ ਪਾਰਟੀ ਦੇ ਪ੍ਰਧਾਨ ਕੋਲ ਪੁੱਛੇ ਬਗੈਰ ਮੈਂ ਕੋਈ ਹੋਰ ਅਗਲੀ ਗੱਲ ਨਹੀਂ ਕਰਨੀ, ਪਰ ਇੱਕ ਗੱਲ ਪੱਕੀ ਹੈਗੀ, ਜੇ ਉਹਨਾਂ ਨੂੰ ਸ਼ੱਕ ਹੈਗਾ ਵੀ ਮੈਂ ਝੂਠਾ ਐਲੀਗੇਸ਼ਨ ਲਗਾ ਰਿਹਾ, ਉਹ ਮੇਰੇ ਨਾਲ ਤੁਹਾਡੇ ਕਿਸੇ ਟੀਵੀ ਚੈਨਲ ਤੇ ਬਹਿ ਜਾਣ, ਉਹ ਮੇਰੇ ਸਾਹਮਣੇ ਬੈਠ ਜਾਣ, ਮੈਂ ਸਾਰਿਆਂ ਦੇ ਕੱਪੜੇ ਲੀਰੋ ਲੀਰ ਕਰਕੇ ਰੱਖ ਦਿਆਂਗਾ, ਸਾਬਤ ਕਰ ਦਿਆਂਗਾ ਆਪਰੇਸ਼ਨ ਲੋਟਸ ਹੈਗਾ ਇਹ।
ਇਹ ਨੌਬਤ ਹੀ ਕਿਉਂ ਆਈ ਜੀ? ਕੋਰ ਕਮੇਟੀ ਦੇ ਵਿੱਚ ਵੀ ਇਹ ਚਰਚਾ ਹੋਈ ਸੀ, ਜਿਹੜੇ ਹੁਣ ਬਾਗੀ ਹੋ ਗਏ ਨੇ, ਜਿਹੜੀਆਂ ਗੱਲਾਂ।
ਦੇਖੋ, ਤੁਸੀਂ ਸਮਝਦੇ ਨਹੀਂ। ਦੇਖੋ, ਜਿਹੜੀ ਬੀਜੇਪੀ ਹੈਗੀ, ਉਹ ਸਾਰੀਆਂ ਜਿਹੜੀਆਂ ਸਟੇਟਸ ਪਾਰਟੀਆਂ, ਰੀਜਨਲ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਖਤਮ ਕਰਨਾ ਚਾਹੁੰਦੀਆਂ। ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ। ਅਸੀਂ ਉਹਨਾਂ ਦੇ ਜਿਹੜਾ ਆਪਰੇਸ਼ਨ ਲੋਟਸ ਹੈ, ਉਹਦੇ 'ਚ ਅਸੀਂ ਨਿਕਲਾਂਗੇ, ਬਹੁਤ ਸੁਰਖਰੂ ਹੋ ਕੇ ਨਿਕਲਾਂਗੇ।
ਲੇਕਿਨ ਸਰਨਾ ਸਾਹਿਬ, ਜਿਹੜੇ ਲੀਡਰ ਇਕੱਠੇ ਹੋਏ ਨੇ, ਅਕਾਲੀ ਦਲ ਦੇ ਲੀਡਰ ਨੇ ਔਰ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੋਣਾ ਚਾਹੀਦਾ ਹੈ। ਹਾਰ ਦਾ ਮੁੱਖ ਕਾਰਨ ਕਹਿੰਦੇ ਉਹੀ ਨੇ।
ਉਹਨਾਂ ਨੂੰ ਮੈਂ ਕਹਿ ਰਿਹਾ ਜੀ, ਉਹ ਅਕਾਲੀ ਦਲ ਦੇ ਲੀਡਰ ਹੈਗੇ ਔਰ ਉਹਨਾਂ ਚੋਂ ਬੜੇ 90% ਜੰਮਣ ਦੇ ਲੀਡਰ ਹੈਗੇ, ਪਰ ਉਹਨਾਂ ਦਾ ਜਿਹੜਾ ਇਹ ਤਰੀਕਾ ਹੈਗਾ, ਇਹ ਗਲਤ ਤਰੀਕਾ ਹੈ।
2017 ਦੀ ਗੱਲ।
ਉਹਨਾਂ ਨੂੰ ਪਾਰਟੀ ਫੋਰਮ ਦੇ ਵਿੱਚ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਔਰ ਗੱਲ ਕਰਨੀ ਚਾਹੀਦੀ ਹੈ। ਹਿੰਮਤ ਹੈ ਤਾਂ ਗੱਲ ਕਰਨ। ਤੁਸੀਂ ਆਪਣੇ ਕੋਈ 5-10 ਬੰਦੇ ਇਕੱਠੇ ਹੋ ਕੇ ਆਪਣੇ ਨਾਲ ਆਪਣੇ ਲੋਟੇ ਲੈ ਕੇ ਕਹੋ ਜੀ ਅੱਛਾ ਜੀ, ਅਸੀਂ ਅਸਤੀਫਾ ਮੰਗਦੇ ਹਾਂ, ਕਰੋ, ਕੀ ਹੈਗਾ? ਤੁਸੀਂ ਆਓ ਨਾ।
ਲੇਕਿਨ ਪਾਰਟੀ ਉਹ ਕਹਿੰਦੇ,
ਕਾਰਵਾਈ ਕਰਨਾ ਨਾ ਕਰਨਾ ਪ੍ਰਧਾਨ ਦਾ ਕੰਮ ਹੈ। ਮੈਂ ਕਹਿੰਦਾ ਜੀ, ਹਾਲੇ ਅਸੀਂ ਕੋਈ ਕਾਹਲੀ 'ਚ ਨਹੀਂ ਹਾਂ।
ਲੇਕਿਨ ਉਹ ਕਹਿੰਦੇ ਪਾਰਟੀ, ਜਨਾਬ, ਉਹ ਕਹਿੰਦੇ ਪਾਰਟੀ,
ਅਸੀਂ ਉਹਨਾਂ ਕੋਲ ਕੋਈ ਡਰੇ ਹੋਏ ਨਹੀਂ ਆ ਕਿ ਫਟਾਫਟ ਉਹਨਾਂ ਨੂੰ ਕੱਢ ਦਈਏ, ਰੱਖ ਦਈਏ, ਕੋਈ ਆਪਰੇਸ਼ਨ ਕਰੀਏ। ਸਾਨੂੰ ਕੋਈ ਕਾਹਲੀ ਨਹੀਂ।
ਲੇਕਿਨ ਉਹ ਕਹਿੰਦੇ ਪਾਰਟੀ ਫੋਰਮ 'ਚ ਕਈ ਵਾਰ ਗੱਲਬਾਤ ਕੀਤੀ, ਕੋਈ ਸੁਣਨ ਵਾਲਾ ਹੀ ਨਹੀਂ ਹੈ।
ਮੈਂ ਵੀ ਤਾਂ ਉਸ ਫੋਰਮ 'ਚ ਬੈਠਾ ਹੋਇਆ ਸਾਂ, ਮੇਰੇ ਸਾਹਮਣੇ ਤਾਂ ਕਦੇ ਨਹੀਂ ਕੀਤੀ। ਮੈਂ ਜਦ ਉਹਦੇ ਬੈਠਾ ਹੋਇਆ ਹਰ ਮੀਟਿੰਗ ਵਿੱਚ, ਤੇ ਮੇਰੇ ਸਾਹਮਣੇ ਤਾਂ ਕਦੇ ਨਹੀਂ ਉਹਨੇ ਗੱਲ ਕੀਤੀ। ਜਿਹਨੇ ਕੀਤੀ ਉਹ ਮੈਨੂੰ ਦੱਸੋ, ਮੈਂ ਪੁੱਛਾਂ, ਦੱਸ ਕਿੱਥੇ ਕੀਤੀ ਹੈ? ਮੈਂ ਤਾਂ ਉਹਨਾਂ ਨੂੰ ਇਹ ਵੀ ਰਾਏ ਦਿੱਤੀ ਸੀ, ਤੁਸੀਂ ਅਗਰ ਨਹੀਂ ਕੀਤੀ ਤਾਂ ਤੁਸੀਂ ਇੰਡੀਵਿਜੂਅਲੀ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੋ, ਆਪਣੀ ਗੱਲ ਰੱਖੋ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਹੀਂ ਕਹਿੰਦੇ, ਪੰਜ ਪੰਜ ਬੰਦੇ ਜਾ ਕੇ ਗੱਲ ਰੱਖੋ। ਉਹਨਾਂ ਕੋਲ ਤੁਸੀਂ ਕਿਹੜਾ ਕੰਮ ਕੀਤਾ ਦੋਵਾਂ ਚੋਂ ਇੱਕ ਦੱਸਣ ਕਿਹੜਾ ਕੰਮ ਕੀਤਾ।
ਸਰਨਾ ਸਾਹਿਬ, ਇੱਕ ਜਿਹੜਾ 1 ਜੁਲਾਈ ਨੂੰ ਇਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਰਹੇ ਨੇ, ਜਿਹੜੀ ਖੀਮਾ ਯਾਚਕ ਜਾਂ ਇਹਦੀ ਗੱਲ ਕਰ ਰਹੇ ਨੇ, ਕੀ ਹੈਗੀ ਹੈ?
ਉਹਨਾਂ ਕੋਲ ਜੀ ਮੈਂ ਕਹਿ ਰਿਹਾ ਜੀ, 9 ਸਾਲ ਇਹ ਖਿਮਾ ਯਾਚਨਾ ਮੰਗਣ ਕਿਉਂ ਨਹੀਂ ਅਕਾਲ ਤਖਤ ਤੇ ਗਏ, ਅੱਜ ਕਿਉਂ ਜਾ ਰਹੇ ਨੇ?
ਕੀ ਲੱਗਦਾ ਕੋਈ ਖੁਲਾਸਾ ਕਰ?
ਮੈਨੂੰ ਇਸ ਗੱਲ ਦਾ ਜਵਾਬ ਦੇਣ। ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਮੁੱਚੀ ਲੀਡਰਸ਼ਿਪ ਅਕਾਲ ਤਖਤ ਤੇ ਜਾ ਕੇ ਮਾਫੀ ਵੀ ਮੰਗ ਆਏ, ਸਜ਼ਾ ਵੀ ਲਵਾਏ ਨੇ, ਕੋਈ ਕਮੀ ਰਹਿ ਗਈ ਹੈ ਉਸ ਵਕਤ ਦੇ ਜਥੇਦਾਰ ਕੋਲੋਂ ਕਿਸੇ ਚੀਜ਼ ਦੀ? ਅਸੀਂ ਪਾਰਟੀ ਦੇ ਤੌਰ ਤੇ ਸਾਰੇ ਜਾਵਾਂਗੇ, ਉਹਦੇ 'ਚ ਕੀ ਹੈ?
ਕਿਆ ਕਿਸੇ ਦੇ ਇਸ਼ਾਰੇ ਤੇ ਆ ਬੜਾ ਖੜਾ ਸਰਨਾ ਸਾਹਿਬ?
ਸਾਨੂੰ ਅਕਾਲ ਤਖਤ ਤੇ ਜਾਣ ਦਾ ਕੋਈ ਨਹੀਂ, ਪਰ ਇਹ ਪਾਰਟੀ ਕਿਸੇ ਦੇ ਕਮਰੇ 'ਚ, ਕਿਸੇ ਦੇ ਘਰ 'ਚ ਨਹੀਂ ਬਣੀ, ਅਕਾਲ ਤਖਤ ਸਾਹਿਬ ਤੇ ਬਣੀ ਹੈ। ਇਸ ਨੂੰ ਕੋਈ ਵੀ ਬੰਦਾ, ਇਸ ਪਾਰਟੀ ਨੂੰ ਤੋੜਨ ਦੀਆਂ ਬੜੀਆਂ ਸਾਜ਼ਿਸ਼ਾਂ ਹੋਈਆਂ ਹਨ, ਸਾਰੀਆਂ ਫੇਲ ਹੋਈਆਂ, ਇਹ ਵੀ ਫੇਲ ਹੋਏਗੀ।